ਕਿਆ ਹਾਲ ਚਾਲ ਹੈ ਦੋਸਤੋ? ਤੇ ਅੱਜ ਤੁਹਾਡੇ ਲਈ ਆਪਾਂ ਜਨਾਬ ਸਾਬਰ ਕੋਟੀ ਜੀ ਦਾ ਇੱਕ ਛੋਟਾ ਜਿਹਾ ਸੌਂਗ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਜੇ ਵਧੀਆ ਲੱਗੇ ਤਾਂ ਲਾਇਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤਾਂ ਸੁਣੋ ਫਿਰ। ਜੇ ਅੱਗ ਲਾਇਆਂ ਹੀ ਸੜਨੀ ਸੀ, ਤੇਰੇ ਖਤਾਂ ਨਾਲ ਸੜ ਜਾਣੀ ਸੀ। ਜੇ ਪਾਣੀਆਂ ਦੇ ਵਿੱਚ ਹੜ੍ਹਨੀ ਸੀ, ਤੇਰੀ ਫੋਟੋ ਨਾਲ ਹੜ੍ਹ ਜਾਣੀ ਸੀ। ਤੇਰੇ ਸਾਰੇ ਵਾਅਦੇ ਟੁੱਟ ਗਏ ਨੇ, ਸਾਰੇ ਵਾਅਦੇ ਟੁੱਟ ਗਏ ਨੇ, ਸਾਡੀ ਆਸ ਦਾ ਟੁੱਟਣਾ ਬਾਕੀ ਐ। ਜਿਹਦੇ ਵਿੱਚ ਤੇਰੀ ਯਾਦ ਪਈ, ਦਿਲ ਕੱਢ ਕੇ ਸੁੱਟਣਾ ਬਾਕੀ ਐ। ਜਿਹਦੇ ਵਿੱਚ ਤੇਰੀ ਯਾਦ ਪਈ, ਦਿਲ ਕੱਢ ਕੇ ਸੁੱਟਣਾ ਬਾਕੀ ਐ। ਜੇ ਅੱਗ ਲਾਇਆਂ ਹੀ ਸੜਨੀ ਸੀ, ਤੇਰੀ ਫੋਟੋ ਨਾਲ ਸੜ ਜਾਣੀ ਸੀ। Thank you ਜੀ। ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।